ਸੋ ਹਾਂਜੀ ਗਾਈਜ਼, ਤੁਹਾਡਾ ਸਾਰਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈਗਾ ਜੀ। ਸੋ ਕੈਨੇਡਾ ਵੱਲੋਂ ਇੱਕ ਨਵੀਂ ਅਪਡੇਟ ਆ ਚੁੱਕੀ ਆ, ਸੋ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨ ਵਾਲੇ ਹਾਂ, ਸੋ ਬਣੇ ਰਹੋ ਇਸ ਵੀਡੀਓ ਦੇ ਵਿੱਚ। ਸੋ ਓਕੇ ਜੀ, ਸੋ ਆ ਤੁਸੀਂ ਹੁਣ ਸਕਰੀਨ ਉੱਪਰ ਦੇਖ ਸਕਦੇ ਹੋ। ਸੋ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਲਈ ਕਾਲਜ ਬਦਲਣਾ ਹੋਇਆ ਔਖਾ ਤੇ ਇਹ ਨਵੇਂ ਨਿਯਮ ਜਿਹੜੇ ਕਿ ਲਾਗੂ ਹੋ ਚੁੱਕੇ ਆ। ਸੋ ਅੱਗੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ, ਬਣੇ ਰਹੋ ਵੀਡੀਓ ਦੇ ਵਿੱਚ ਜੀ। ਸੋ ਕੈਨੇਡਾ ਦੇ ਵਿੱਚ ਜਿਹੜੇ ਵੀ ਇੰਟਰਨੈਸ਼ਨਲੀ ਜਿਹੜੇ ਕਿ ਸਟੂਡੈਂਟ ਜਾਂਦੇ ਆ, ਸੋ ਜੇਕਰ ਉੱਥੇ ਆਪਣਾ ਉਹ ਕਾਲਜ ਚੂਜ਼ ਕਰਦੇ ਆ, ਯੂਨੀਵਰਸਿਟੀ ਆ, ਉਸ ਨੂੰ ਬਦਲਣਾ ਚਾਹੁੰਦੇ ਆ, ਸੋ ਉਸ ਨੂੰ ਨਵੇਂ ਸਟੱਡੀ ਵੀਜ਼ਾ ਦੇ ਲਈ ਅਪਲਾਈ ਕਰਨਾ ਪਵੇਗਾ। ਅਗਰ ਉਹ ਕਾਲਜ, ਅੱਗੇ ਕੀ ਹੁੰਦਾ ਸੀਗਾ, ਸਟੂਡੈਂਟ ਬੜੀ ਮਤਲਬ ਕਿ ਸੌਖੇ ਤਰੀਕੇ ਨਾਲ ਆਪਣਾ ਕਾਲਜ ਬਦਲ ਲੈਂਦੇ ਸੀ ਆਪਣੀ ਲੋਕੇਸ਼ਨ ਦੇ ਹਿਸਾਬ ਨਾਲ, ਪਰ ਇਸ ਟਾਈਮ ਜਿਹੜਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਅਪਡੇਟ ਆ ਚੁੱਕੀ ਹੈਗੀ ਹੈ ਕਿ ਸਟੂਡੈਂਟ ਆਪਣੀ ਮਰਜ਼ੀ ਨਾਲ ਕਾਲਜ ਜਿਹੜਾ ਕਿ ਨਹੀਂ ਬਦਲ ਸਕਦਾ। ਜਿਹੜਾ ਕਾਲਜ ਉਹਨੂੰ ਮਿਲਿਆ, ਸੋ ਉਸ ਦੇ ਵਿੱਚ ਹੀ ਉਹਨੂੰ ਜਿਹੜੀ ਕਿ ਸਟੱਡੀ ਪੂਰੀ ਕਰਨੀ ਪੈ ਸਕਦੀ ਹੈ। ਸੋ ਦੋਸਤੋ, ਇਸ ਦੇ ਵਿੱਚ ਕੀ ਹੈਗਾ ਕਿ ਅੱਗੇ ਪ੍ਰਾਈਵੇਟ ਕਾਲਜ ਸੀਗੇ ਕੈਨੇਡਾ ਦੇ ਵਿੱਚ, ਹਰੇਕ ਹੀ ਮਤਲਬ ਕਿ ਅੰਤਰਰਾਸ਼ਟਰੀ ਸਟੂਡੈਂਟਾਂ ਨੂੰ ਐਡਮਿਸ਼ਨ ਦੇ ਦਿੰਦਾ ਸੀ। ਇਸ ਟਾਈਮ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੈਗਾ ਕਿ ਕੈਨੇਡਾ ਸਰਕਾਰ ਨੇ ਸਟੱਡੀ ਪਰਮਿਟ ਲਈ ਅਪਲਾਈ ਕਰਨ ਲਈ ਜਿਹੜੇ ਕੁਝ ਚੁਣਿੰਦਾ ਕਾਲਜਾਂ ਨੂੰ ਹੀ ਮਨਜ਼ੂਰੀ ਪੱਤਰ ਦਿੱਤਾ ਹੈਗਾ, ਜਿਹੜੇ ਕਿ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਸੱਦ ਸਕਦੇ ਆ। ਸੋ ਇਹ ਇੱਕ ਡੈਜੀਗਨੇਟਡ ਲਰਨਿੰਗ ਇੰਸਟੀਚਿਊਟ ਦੇ ਵਿੱਚ ਇੱਕ ਅੰਡਰ ਆਉਂਦਾ, ਡੀ ਐਲ ਆਈ ਦੇ ਅੰਡਰ ਆਉਂਦਾ। ਸੋ ਕੈਨੇਡਾ ਸਰਕਾਰ ਮੁਤਾਬਕ ਡੀ ਐਲ ਆਈ ਇੱਕ ਅਜਿਹਾ ਅਦਾਰਾ ਹੈਗਾ ਜਿਹੜਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਮੇਜ਼ਬਾਨੀ ਜਾਂ ਸੂਬਾ ਜਾਂ ਖੇਤਰੀ ਸਰਕਾਰ ਦੁਆਰਾ ਮਨਜ਼ੂਰੀ ਜਿਹੜਾ ਕਿ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਸੋ ਇਸ ਦੇ ਵਿੱਚ ਧਿਆਨ ਰੱਖਣ ਵਾਲੀਆਂ ਗੱਲਾਂ ਇਹ ਹੈਗੀਆਂ ਕਿ ਜੇਕਰ ਤੁਸੀਂ ਜਦੋਂ ਵੀਜ਼ਾ ਅਪਲਾਈ ਕਰਨਾ ਹੈ ਤਾਂ ਉਸ ਦੇ ਵਿੱਚ ਤੁਸੀਂ ਆਪਣਾ ਕੋਰਸ ਦੇਖਣਾ, ਕਾਲਜ ਦੇਖਣਾ ਔਰ ਲੋਕੇਸ਼ਨ ਦੇਖਣੀ ਆ, ਕਿਸ ਤਰ੍ਹਾਂ ਤੁਸੀਂ ਰਹਿਣਾ ਸਹਿਣਾ, ਕਿਸ ਤਰ੍ਹਾਂ ਤੁ ਤੁਹਾਡਾ ਸਟੱਡੀ ਹੈ, ਦੋ ਸਾਲ ਦੀ ਆ ਜਾਂ ਤਿੰਨ ਸਾਲ ਦੀ ਆ, ਜਿਵੇਂ ਵੀ ਹੈਗੀ ਹੈ। ਸੋ ਉਸ ਬਾਰੇ ਤੁਹਾਨੂੰ ਪਹਿਲਾਂ ਹੀ ਇਹਨਾਂ ਚੀਜ਼ਾਂ ਬਾਰੇ ਧਿਆਨ ਰੱਖਣਾ ਚਾਹੀਦਾ ਕਿ ਤੁਸੀਂ ਉਹੀ ਕਾਲਜ ਚੂਜ਼ ਕਰੋ ਜਿਸ ਦੇ ਵਿੱਚ ਤੁਸੀਂ ਸਟੱਡੀ ਪ੍ਰੋਪਰ ਦੋ ਸਾਲ ਦੀ, ਤਿੰਨ ਸਾਲ ਦੀ ਕੰਪਲੀਟ ਕਰ ਸਕੋ, ਅਗਰ ਤੁਹਾਨੂੰ ਕਾਲਜ ਬਦਲਣ ਦੀ ਜ਼ਰੂਰਤ ਨਾ ਪਵੇ। ਸੋ ਕੈਨੇਡਾ ਦੇ ਨਵੇਂ ਨਿਯਮਾਂ ਮੁਤਾਬਕ ਅਗਰ ਤੁਸੀਂ ਕਾਲਜ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਵੇਗਾ, ਬਹੁਤ ਸਾਰੇ ਸਬੂਤ ਤੁਹਾਨੂੰ ਦੇਣੇ ਪੈਣਗੇ, ਤੁਹਾਨੂੰ ਦੱਸਣਾ ਪਵੇਗਾ ਤੁਸੀਂ ਕਾਲਜ ਕਿਉਂ ਬਦਲ ਰਹੇ ਹੋ, ਤੁਹਾਡਾ ਕੋਰਸ ਦਾ ਮਤਲਬ ਕਿੰਨੀ ਮਿਆਦ ਹੈਗੀ ਹੈ ਅਤੇ ਤੁਹਾਨੂੰ ਇਸ ਤਰ੍ਹਾਂ ਦੀ ਕਿਉਂ ਜ਼ਰੂਰਤ ਪਈ ਹੈ, ਅਤੇ ਤੁਹਾਨੂੰ ਨਵੇਂ ਸਟੱਡੀ ਵੀਜ਼ਾ ਪਰਮਿਟ ਦੀ ਜ਼ਰੂਰਤ ਪਵੇਗੀ, ਨਵਾਂ ਸਟੱਡੀ ਵੀਜ਼ਾ ਤੁਹਾਨੂੰ ਉੱਥੇ ਫਿਰ ਲੈਣਾ ਪਵੇਗਾ, ਜਿਹੜਾ ਕਿ ਕਾਫੀ ਮੁਸ਼ਕਲ ਕੰਮ ਹੋ ਜਾਂਦਾ। ਸੋ ਇਸ ਦੇ ਅੰਦਰ ਜੇ ਅਗਰ ਤੁਸੀਂ ਬਿਨਾਂ ਦੱਸੇ ਕਾਲਜ ਨੂੰ ਬਦਲਦੇ ਹੋ ਤਾਂ ਹਦਾਇਤਾਂ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਠੀਕ ਹੈ ਜੀ। ਸੋ ਜੇਕਰ ਵਿਦਿਆਰਥੀ ਪਹਿਲੇ ਕਾਲਜ ਨੇ ਇਹ ਰਿਪੋਰਟ ਕੀਤਾ ਕਿ ਉਹ ਵਿਦਿਆਰਥੀ ਸਾਡੇ ਕਾਲਜ ਵਿੱਚ ਨਹੀਂ ਪੜ੍ਹ ਰਿਹਾ ਸੀ, ਮਤਲਬ ਕਿ ਬਿਨਾਂ ਦੱਸੇ ਕਾਲਜ ਤੁਸੀਂ ਬਦਲ ਲਿਆ, ਵਿਦਿਆਰਥੀ ਦਾ ਸਟੱਡੀ ਪਰਮਿਟ ਰੱਦ ਕਰ ਦਿੱਤਾ ਜਾ ਸਕਦਾ, ਦੇਸ਼ ਨੂੰ ਵੀ ਛੱਡਣਾ ਪੈ ਸਕਦਾ। ਔਰ ਇਸ ਤੋਂ ਇਲਾਵਾ ਸਖਤੀ ਇਹ ਹੈਗੀ ਕਿ ਮੁੜ ਕਦੇ ਕੈਨੇਡਾ ਦੇ ਵਿੱਚ ਤੁਹਾਨੂੰ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਸੋ ਇਸ ਤਰ੍ਹਾਂ ਦੀ ਗਲਤੀ ਆਪਾਂ ਨਹੀਂ ਕਰਨੀ ਹੈਗੀ ਹੈ। ਪਹਿਲਾਂ ਤੋਂ ਹੀ ਕਾਲਜ ਉਸ ਤਰ੍ਹਾਂ ਦੇ ਚੂਜ਼ ਕਰਨੇ ਜਿੱਥੇ ਤੁਹਾਡਾ ਡਿਪਲੋਮਾ ਜੋ ਵੀ ਸਟੱਡੀ ਹੈ ਦੋ ਸਾਲ ਤਿੰਨ ਸਾਲ ਦੀ ਵਧੀਆ ਕੰਪਲੀਟ ਹੋ ਸਕੇ। ਸੋ ਇਹ ਬਹੁਤ ਜ਼ਰੂਰੀ ਅਪਡੇਟ ਹੁੰਦੀ ਹੈ, ਕਿਉਂਕਿ ਆਪਾਂ ਨੂੰ ਛੇਤੀ ਇਹ ਹੁੰਦਾ ਵੀ ਸਾਡਾ ਵੀਜ਼ਾ ਆ ਜੇ ਅਤੇ ਏਜੰਟ ਆਪਣੀ ਫਾਈਲ ਬਣਾਉਂਦਾ, ਸਾਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡਾ ਕਿਹੜਾ ਕੋਰਸ ਚੂਜ਼ ਹੋਇਆ, ਕੀ ਸਾਡੀ ਪ੍ਰੋਫਾਈਲ ਹੈ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਦਾ ਤੁਹਾਨੂੰ ਖੁਦ ਨੂੰ ਧਿਆਨ ਰੱਖਣਾ ਚਾਹੀਦਾ। ਸੋ ਜ਼ਰੂਰੀ ਨਹੀਂ ਗਾ ਕਿ ਵੀਜ਼ਾ ਹੱਥ ਦੇ ਵਿੱਚ ਆ ਗਿਆ ਤਾਂ ਸਾਰਾ ਕੁਝ ਹੋ ਗਿਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਉੱਧਰ ਜਾ ਕੇ ਮੁਸ਼ਕਲਾਂ ਬਹੁਤ ਆਉਂਦੀਆਂ ਅਤੇ ਕੋਈ ਵੀ ਹੱਥ ਪੱਲਾ ਨਹੀਂ ਫੜਾਉਂਦਾ, ਕੋਈ ਹੈਲਪ ਨਹੀਂ ਕਰਦਾ। ਸੋ ਇਸ ਕਰਕੇ ਪਹਿਲਾਂ ਤੋਂ ਹੀ ਆਪਣੀ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਚੱਲੋ, ਠੀਕ ਹੈ ਜੀ। ਸੋ ਇਹ ਬਹੁਤ ਜ਼ਰੂਰੀ ਅਪਡੇਟ ਸੀਗੀ ਤੁਹਾਡੇ ਲਈ। ਸੋ ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ 'ਤੇ ਨਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਤਾਂ ਜ਼ਰੂਰ ਕਰਿਓ ਜੀ। ਸੋ ਓਕੇ ਜੀ, ਮਿਲਦੇ ਹਾਂ ਕਿਸੇ ਨਵੇਂ ਟੌਪਿਕ ਦੇ ਵਿੱਚ। Thank you ਜੀ।